ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਜੀ ਦੀਪ ਸੰਧੂ ਜੀ ਨੇ ਲਿਖਿਆ ਹੋਇਆ ਹੈ। ਇਹ ਗੀਤ ਇੱਕ ਮਾਂ ਅਤੇ ਧੀ ਦਾ ਗੀਤ ਹੈ। ਸੋ ਗੀਤ ਦਾ ਨਾਮ ਹੈ ਸੁਣ ਦਿਲਾਂ ਦੇ ਹਾਲ ਨੀ ਮਾਏ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਗੀਤ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀ ਨਾ ਭੁੱਲਣਾ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸਾਡੀ ਅੱਖੋਂ ਹੰਝੂ ਸੁੱਕੇ, ਅੰਦਰ ਚੀਕ ਚਿਹਾੜ ਨੀ ਮਾਏ। ਸਾਡੀ ਅੱਖੋਂ ਹੰਝੂ ਸੁੱਕੇ, ਅੰਦਰ ਚੀਕ ਚਿਹਾੜ ਨੀ ਮਾਏ। ਤੇਰੀ ਬੁੱਕਲੋਂ ਟੁੱਟ ਕੇ ਅੰਮੀਏ, ਕਿੱਥੇ ਕਰਾਂ ਮਲਾਲ ਨੀ ਮਾਏ। ਤੇਰੀ ਕੁੱਖੋਂ ਟੁੱਟ ਕੇ ਅੰਮੀਏ, ਕਿੱਥੇ ਕਰਾਂ ਮਲਾਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਬੁਝਦੀ ਜਾਂਦੀ ਲੋਅ ਦੀਵੇ ਦੀ, ਕੋਈ ਚਾਰ ਮੁਖੀਆ ਬਾਲ ਨੀ ਮਾਏ। ਤੇਰਾ ਮੌਨ ਤੇ ਸਾਡਾ ਬਿਲਕਣ, ਰੂਹਾਂ ਦੇ ਜੰਜਾਲ ਨੀ ਮਾਏ। ਭੁੱਖ ਨੂੰ ਚੋਗ ਨੇ ਪਿੰਜਰੇ ਪਾਇਆ, ਫਾਂਦੀ ਚੱਲਿਆ ਚਾਲ ਨੀ ਮਾਏ। ਚਿੜੀਆਂ ਨੂੰ ਐ ਸ਼ੈ ਚਿੰਬੜੀ ਏ, ਕਰ ਟੂਣੇ ਨਜ਼ਰ ਉਤਾਰ ਨੀ ਮਾਏ। ਦੁਨੀਆ ਜਾਂਦੀ ਖੂਹ ਵਿੱਚ ਜਾਵੇ, ਦੋ ਧਾਰ ਧਾਰੀ ਤਲਵਾਰ ਨੀ ਮਾਏ। ਤੇਰੇ ਦਰ ਦੀ ਸਰਦਲ ਉੱਤੇ ਹੁਕਣ ਤੇਰੇ ਲਾਲ ਨੀ ਮਾਏ। ਤੇ ਤੇਰੇ ਦਰ ਦੀ ਸਰਦਲ ਉੱਤੇ ਹੁਕਣ ਤੇਰੇ ਲਾਲ ਨੀ ਮਾਏ। ਹੁਕਣ ਤੇਰੇ ਲਾਲ ਨੀ ਮਾਏ। ਹੁਕਣ ਤੇਰੇ ਲਾਲ ਨੀ ਮਾਏ।